ਨਹੀਂ ਨਹੀਂ, ਇਕੱਠੇ ਬਹਿ ਕਰਾਓ ਨਾ ਸਾਰੇ।
ਇੱਕ ਮਿੰਟ,
ਤੁਸੀਂ ਆਓ ਸਰ, ਤੁਹਾਡਾ ਨਾਂ ਜ਼ਰੂਰੀ ਹੈ ਜੀ। ਤੁਸੀਂ ਨਾਲ ਹੋਈ ਇਹ ਪ੍ਰਿੰਸੀਪਲ ਸਾਹਿਬ ਹੈ ਜੀ।
ਅੱਛਾ ਅੱਛਾ।
ਉੱਧਰ ਪ੍ਰਿੰਸੀਪਲ ਸਾਹਿਬ।
ਇੱਕ ਵਾਰੀ ਆਪਾਂ ਕਰ ਲਈਏ, ਬਾਅਦ 'ਚ ਸਾਰਾ ਇਕੱਠਾ ਵੀ ਕਰ ਲਾਂਗੇ ਸ਼ੋਅ।
ਹਾਂ, ਨਹੀਂ ਤੁਸੀਂ ਆ ਜਾਓ, ਬਸ ਨਹੀਂ, ਬਸ ਕੋਈ ਨਹੀਂ,
ਖਵਾ ਦਿਓ ਜੀ, ਖਾ ਲਓ ਵੀਰੇ।
ਆਓ ਜੀ ਸਾਰੇ ਆ ਜਾਓ। ਇਹ ਪਹਿਲੀ ਵਾਰੀ ਹੋਇਆ ਜੀ ਕੋਈ ਨੈਸ਼ਨਲ ਪਲੇਅਰ ਦੀ ਪੋਜੀਸ਼ਨ ਆਈ। ਦੋ ਵਾਰ ਦਾ ਨੈਸ਼ਨਲ ਪਲੇਅਰ ਹੈ ਜੀ।
ਬਾਬਾ ਜੀ ਕਿਰਪਾ ਜੀ, ਸ਼ੁਕਰ ਹੈ। ਪਹਿਲਾਂ ਗੁੜੀਆ ਵੀ ਫਸਟ ਆਈ ਸੀ ਜ਼ਿਲ੍ਹੇ 'ਚ, 10ਵੀਂ ਚੋਂ ਵੀ, ਪਲੱਸ 2 ਚੋਂ ਵੀ।
ਇਹਦੀ ਸਿਸਟਰ ਆ, ਉਹ ਪਿਛਲੇ ਸਾਲ ਉਹ ਮੈਰਿਟ ਚ ਆਈ ਸੀ ਪੰਜਾਬ ਚੋਂ। ਉਹ MBBS ਕਰਦੀ ਹੈ।
ਇਹਨਾਂ ਦੇ ਸਾਰੇ ਬੱਚੇ ਹੁਸ਼ਿਆਰ ਸੋਹਣੇ। ਬਾਬਾ ਜੀ ਕਿਰਪਾ ਜੀ, ਬੱਚੇ ਮਿਹਨਤ ਬਹੁਤ ਕਰਦੇ ਆ।
ਨਹੀਂ, ਸਟਰੀਮ ਲੈਣ ਵੇਲੇ ਤਾਂ ਇਹੀ ਇੱਕ ਆਪਣਾ ਏਮ ਸੀਗਾ ਵੀ NDA ਵਾਲੇ ਪਾਸੇ ਜਾਣਾ, ਉਹਦੇ ਵਾਸਤੇ ਨੋਨ ਮੈਡੀਕਲ ਸਟਰੀਮ ਜ਼ਰੂਰੀ ਸੀਗੀ, ਤਾਂ ਇਸ ਕਰਕੇ ਆਪਾਂ ਨੋਨ ਮੈਡੀਕਲ ਸਟਰੀਮ ਰੱਖੀ ਹੈਗੀ ਸੀਗੀ, ਤਾਂ ਇਹ ਸੀਗਾ। ਹਾਂਜੀ।
ਹੁਣ ਕੀ ਸੁਪਨਾ ਹੈਗਾ, ਅੱਗੇ ਕੀ ਕਰਨਾ ਹੈਗਾ ਔਰ ਕਿਵੇਂ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ?
ਹੁਣ ਵਧੀਆ ਮਹਿਸੂਸ ਕਰ ਰਹੇ ਹਾਂ। ਅੱਗੇ ਆਪਣਾ ਸੁਪਨਾ NDA ਦੇ ਵਿੱਚ ਆਰਮੀ ਆਫਿਸਰ ਬਣਨ ਦਾ ਹੈਗਾ, ਨਾਲ ਨਾਲ ਗੇਮ ਵੀ ਜਾਰੀ ਰੱਖਣਾ ਚਾਹੁੰਦਾ ਮੈਂ। ਇਸ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਮੇਰੇ ਸਾਰੇ ਪਰਿਵਾਰ ਦਾ ਹੀ ਹੈ ਜੀ, ਅਤੇ ਖਾਸ ਕਰਕੇ ਮੇਰੇ ਮੰਮਾ ਪਾਪਾ ਦਾ ਯੋਗਦਾਨ ਹੈਗਾ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਪੜ੍ਹਨ ਲਈ ਵੀ, ਖੇਡਣ ਲਈ ਵੀ, ਵੀ ਜਦੋਂ ਖੇਡਣ ਦਾ ਟਾਈਮ ਸੀ ਖੇਡਣ ਲਈ ਮੋਟੀਵੇਟ ਕਰਦੇ ਅਤੇ ਪੜ੍ਹਨ ਦਾ ਸੀ ਪੜ੍ਹਨ ਵਾਸਤੇ। ਅਤੇ ਸੋਸ਼ਲ ਮੀਡੀਆ 'ਚ ਐਕਟਿਵ ਟਾਈਮ ਹੀ ਨਹੀਂ ਮਿਲਦਾ ਸੀਗਾ ਇੰਨਾ, ਵੀ ਖੇਡਣਾ ਵੀ ਸੀ, ਸਟੱਡੀਜ਼ ਵੀ ਮੈਨੇਜ ਕਰਨੀਆਂ ਸੀਗੀਆਂ, ਤਾਂ ਸੋਸ਼ਲ ਮੀਡੀਆ 'ਤੇ ਟਾਈਮ ਹੀ ਨਹੀਂ ਮਿਲਦਾ ਸੀਗਾ।
ਬਹੁਤ ਵਧੀਆ ਜੀ, ਬਾਬਾ ਜੀ ਦਾ ਲੱਖ ਲੱਖ ਸ਼ੁਕਰ ਹੈ। ਬਹੁਤ ਵਧੀਆ ਪ੍ਰਾਪਤੀ ਬੱਚੇ ਨੇ ਕੀਤੀ ਹੈ। ਇਹਦੀ ਮਿਹਨਤ ਦੇ ਸਦਕਾ, ਇਹਦੀ ਸਾਰੀ ਡੈਡੀਕੇਸ਼ਨ ਹੈ। ਖੇਡਾਂ ਪ੍ਰਤੀ ਵੀ ਇਹ ਬਹੁਤ ਡੈਡੀਕੇਟਡ ਹੈ ਅਤੇ ਪੜ੍ਹਾਈ ਦੇ ਪ੍ਰਤੀ ਵੀ ਇਹਨੇ ਪੂਰੀ ਮਿਹਨਤ ਕਰਕੇ ਜਿਹੜੇ ਸਬਜੈਕਟ ਦਾ ਇਹਨੂੰ ਕਮੀ ਪੇਸ਼ੀ ਲੱਗਦੀ ਹੁੰਦੀ ਸੀ, ਉਹ ਕੋਈ YouTube ਤੋਂ ਦੇਖ ਕੇ ਜਾਂ ਜਿਵੇਂ ਵੀ ਮਤਲਬ ਇਹਨੇ ਆਪਦੇ ਸਬਜੈਕਟ ਵਧੀਆ ਤਿਆਰ ਕਰ ਲਏ ਸੀ। ਸੋਸ਼ਲ ਮੀਡੀਆ ਤਾਂ ਬਿਲਕੁਲ ਹੀ ਨਹੀਂ ਸੀ ਬੱਚੇ ਯੂਜ਼ ਕਰਦੇ। ਗੁੜੀਆ ਕੋਲ ਵੀ ਉਹ ਦੂਜਾ ਜਿਹੜਾ ਛੋਟਾ ਫੋਨ ਹੁੰਦਾ ਸੀਗਾ, ਉਹਨੂੰ ਵੀ ਬਾਅਦ 'ਚ ਹੀ ਲੈ ਕੇ ਦਿੱਤਾ ਫੋਨ। ਅਤੇ ਇਹ ਵੀ ਇਹਦੇ ਕੋਲ ਹੁਣ ਅੱਜ ਕੱਲ੍ਹ ਨੈਸੈਸਿਟੀ ਬਣ ਗਈ ਹੈ, ਕਿਉਂਕਿ ਬੱਚਿਆਂ ਨੂੰ ਔਨਲਾਈਨ ਕੋਈ ਕਲਾਸਿਸ ਜਾਂ ਕੁਛ ਦੇਖਣਾ ਪੈਂਦਾ, ਪਰ ਬਹੁਤ ਲਿਮਟਿਡ ਟਾਈਮ ਵਾਸਤੇ ਇਹਦਾ ਫੋਨ ਮਤਲਬ ਦੇਖ ਲਓ, ਜਾਂ ਇਹਨੇ ਆਪਦੀਆਂ ਗੇਮਸ ਵਾਲੀਆਂ ਕੋਈ ਵੀਡੀਓ ਦੇਖਦਾ ਜਾਂ ਕੋਈ ਸਟੱਡੀ ਦੇ ਮਤਲਬ ਉਸ ਹਿਸਾਬ ਨਾਲ, ਅਤੇ ਇਸ ਤਰੀਕੇ।
ਅੱਜ ਪਰਮਾਤਮਾ ਦੀ ਬਹੁਤ ਲੱਖ ਲੱਖ ਸ਼ੁਕਰਾਨਾ ਹੈ ਉਹਨਾਂ ਦਾ ਕਿ ਜੋ ਚੀਜ਼ ਅਸੀਂ ਸੁਪਨਾ, ਸਾਨੂੰ ਉਮੀਦ ਸੀ ਕਿ ਬਹੁਤ ਅੱਛੇ ਨੰਬਰ ਲੈ ਜਾਏਗਾ, ਪਰ ਇੰਨੀ ਉਮੀਦ ਨਹੀਂ ਸੀ ਪੰਜਾਬ 'ਚੋਂ ਟੌਪ ਕਰ ਜਾਏਗਾ। ਸੋ ਬੱਚੇ ਦੀ ਮਿਹਨਤ ਨੂੰ ਸਲਾਮ ਹੈ। ਸੋ ਇਹਨਾਂ ਦੇ ਸਾਰੇ ਜੋ ਅਧਿਆਪਕ ਸਾਹਿਬਾਨ ਹੈ, ਗੁਰੂ ਹੈ ਜੋ ਇਹਦੇ, ਠੀਕ ਹੈ, ਉਹ ਉਹਨਾਂ ਨੂੰ ਸਾਰਿਆਂ ਨੂੰ ਸੈਲਿਊਟ ਹੈ ਸਾਡਾ ਤੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਬੱਚੇ ਨੇ ਐਡੀ ਸੋਹਣੀ ਪੋਜੀਸ਼ਨ ਪੰਜਾਬ 'ਚੋਂ ਹਾਸਲ ਕੀਤੀ ਹੈ ਜੀ।
ਇਸ ਤੋਂ ਪਹਿਲਾਂ ਬੇਟੀ ਵੀ ਮੈਰਿਟ ਦੇ ਵਿੱਚ ਸੀਗੀ ਔਰ ਮੇਨਟੇਨ ਕਿਵੇਂ ਕੀਤਾ ਹੋਇਆ ਬੱਚੇ ਨੇ, ਖਾਸ ਕਰਕੇ ਆਪ ਦੇ ਕੋਲ ਖੇਡ ਦੇ ਵਿੱਚ ਵੀ ਨਾਲ ਨਾਲ ਹੈਗਾ, ਕਿਸ ਤਰ੍ਹਾਂ ਟਾਈਮ ਮੇਨਟੇਨ?
ਹਾਂਜੀ, ਇਹਦੀ ਸਿਸਟਰ ਹੈ ਜਿਹੜੀ ਉਹ ਮੈਡੀਕਲ ਲਾਈਨ ਦੇ ਵਿੱਚ MBBS ਕਰ ਰਹੀ ਹੈ ਪਟਿਆਲੇ, ਤਾਂ ਉਹ ਵੱਡੀ ਭੈਣ ਆ, ਉਹ ਵੀ 10th ਦੇ ਵਿੱਚੋਂ ਉਹਨੇ ICSE ਚੋਂ ਟੌਪ ਕੀਤਾ ਸੀ। ਪਲੱਸ 2 ਦੇ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਸੀਗੀ, ਤਾਂ ਉਹਨੇ ਨੀਟ ਦੇ ਵਿੱਚ ਵੀ ਬਹੁਤ ਅੱਛੇ ਸਕੋਰ ਹਾਸਲ ਕਰਕੇ ਆਪਣਾ ਆਲ ਇੰਡੀਆ ਕੋਟੇ ਦੇ ਵਿੱਚ ਐਡਮਿਸ਼ਨ ਲਈ ਹੈ। ਸੋ ਉਹਦੀ ਵੀ ਬਹੁਤ ਵੱਡੀ ਮੋਟੀਵੇਸ਼ਨ ਆਪਣੇ ਬ੍ਰਦਰ ਲਈ ਸੀਗੀ, ਤਾਂ ਇਹਦੇ ਮਨ 'ਚ ਵੀ ਸੀਗਾ ਕਿ ਹਾਂ, ਮੈਂ ਆਪਣੀ ਸਿਸਟਰ ਨਾਲੋਂ ਵੀ ਕੁਛ ਦੋ ਕਦਮ ਅੱਗੇ ਵੱਧ ਕੇ ਵਿਖਾਵਾਂ। ਸੋ ਇਹਦੇ ਲਈ ਇੱਕ ਚੈਲੰਜ ਸੀਗਾ, ਕਿਉਂਕਿ ਇਹ ਨਾਲ ਨਾਲ ਇਹਨੂੰ ਕਾਫੀ ਟਾਈਮ ਆਪਣੀ ਸਪੋਰਟਸ ਦੇ ਵਿੱਚ, ਬੈਡਮਿੰਟਨ ਗੇਮ ਦੇ ਵਿੱਚ ਦੇਣਾ ਪੈਂਦਾ ਸੀ। ਸੋ ਇਹਦੇ ਉਸਤਾਦ ਜੀ ਜਿਹੜੇ ਮਤਲਬ ਬੈਡਮਿੰਟਨ ਦੇ ਕੋਚ ਜਤਿੰਦਰਪਾਲ ਸਿੰਘ ਸ਼ੈਂਟੀ ਸੰਧੂ ਔਰ ਚੰਡੀਗੜ੍ਹ ਤੋਂ ਅਕਸ਼ਿਤ ਮਹਾਜਨ ਜੀ ਤੇ ਟੋਨੀ ਸਰ ਜਿਹੜੇ ਹੈਗੇ ਆ TSBA, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਯੋਗਦਾਨ ਰਿਹਾ। ਉਹਨਾਂ ਨੇ ਸਮੇਂ-ਸਮੇਂ ਤੇ ਇਹਨੂੰ ਥੋੜ੍ਹਾ ਸਮਾਂ ਹੋਣ ਦੇ ਬਾਵਜੂਦ ਵੀ ਕਾਫੀ ਟ੍ਰੇਨਿੰਗ ਦਿੱਤੀ ਹੈ। ਸੋ ਪੜ੍ਹਾਈ ਦੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਹਨੇ ਬੈਲੈਂਸ ਬਣਾ ਕੇ ਰੱਖਿਆ ਜੀ।